ਹਾਂਜੀ ਗਾਇਸ, ਆਪਣੇ ਹੈਗਾ ਵਿਆਹ ਤੇ ਇੱਧਰ ਆਪਣੇ ਲੱਗੇ ਮੁੰਡੇ ਖੜੇ ਹੋ ਕੇ ਚਾਹ ਪੀਂਦੇ ਆ।
ਓਏ ਉਧਰ ਸਾਲੇ ਬਲੌਗ ਸ਼ੁਰੂ ਹੋ ਗਿਆ। ਓਏ ਹੋ ਗਿਆ ਸ਼ੁਰੂ।
ਦੇਖੋ, ਉਹ ਇੱਕ ਰਹਿੰਦਾ ਹੁਣ ਚਾਹ ਪੀਣ ਨੂੰ, ਆਪਾਂ ਵੀ ਚਾਹ ਪੀਂਦੇ ਹਾਂ। ਆਹ ਦੇਖੋ, ਗਲਾਸ ਫੜਿਆ ਹੱਥ ਦੇ ਵਿੱਚ। ਤੇ ਬਾਕੀ ਆਪਾਂ ਕੱਲ੍ਹ ਵੀ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ।
ਆ ਰਾਜਵੀਰ ਭਾਜੀ ਆਪਣੇ, ਆ ਰਾਜਵੀਰ ਭਾਜੀ ਸੱਟ ਲਗਾ ਕੇ ਬੈਠੇ ਆ।
ਕੱਲ੍ਹ ਨੂੰ ਆਪਣੇ ਹੈਗੇ ਡੀਜੇ। ਇਹ ਹੈਗੇ ਆਪਣੇ ਰਾਜਵੀਰ ਭਾਜੀ ਆ, ਇਹਦੇ ਵਿਚਾਰੇ ਦੇ
ਕੱਲ ਨੂੰ ਇਹਨੇ ਨੱਚਣਾ ਆ।
ਰਾਮ ਰਾਮ ਸਭੇ ਭਾਈਆਂ ਤੇ।
ਐਕਸੀਡੈਂਟ ਹੋ ਗਿਆ ਸੀਗਾ
ਕੱਲ ਨੂੰ ਇਹਨੇ ਨੱਚਣਾ।
ਤੇ ਇਹਦੀ ਚਲੋ ਲੱਤ ਪਰਮਾਤਮਾ ਨੇ ਸਹੀ ਕਰ ਦਿੱਤੀ, ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖਿਆ।
ਆਹ ਦੇਖੋ, ਆਹ ਦਿਖਾ।
ਉਹ ਦੇਖੋ, ਇਹਦੇ ਕੱਚ ਸੀਗਾ ਤੇ ਕੱਚ ਲੱਗ ਗਿਆ ਸੀਗਾ, ਐਕਸੀਡੈਂਟ ਹੋ ਗਿਆ ਸੀਗਾ।
ਐਕਸੀਡੈਂਟ ਹੋ ਗਿਆ ਸੀ ਬਹੁਤ ਭਿਆਨਕ।
ਭਾਈ ਗਲਾਸ ਚੱਕ ਲਓ ਭਾਈ ਆਪਣੀ ਫੋਟੋ ਜੀ।
ਗਲਾਸ ਉਹ ਪਿੱਛੇ ਗੱਡੀ ਆਉਂਦੀ ਆ।
ਚੱਲ ਗਲਾਸ ਚੱਕ ਬਈ।
ਉਹ ਇੱਧਰ ਨੂੰ।
ਸਾਰੇ ਮੁੰਡੇ ਆਪਣੇ ਖੜੇ ਚਾਹ ਪੀਂਦੇ ਆ। ਦੀਪੂ, ਤੂੰ ਹੁਣ ਚਾਹ ਪੀਣ ਲੱਗਾ ਓਏ?
ਹੈਂ?
ਦੀਪੂ ਭਰਾ ਸਾਡਾ ਲੇਟ ਹੋ ਗਿਆ ਸੀ ਨਾ, ਉਹ ਉਹ ਪਿੱਛੇ ਰਹਿ ਗਿਆ ਸੀ ਮੇਰਾ ਸਾਡਾ ਭਰਾ ਬੰਦਾ।
ਤੇਰਾ ਹੁਣ ਟਾਈਮ ਹੋਇਆ ਚਾਹ ਪੀਣ ਦਾ? ਲੇਟ ਹੋ ਗਿਆ ਨਾ। ਚੱਲ ਕੋਈ ਨੀ, ਕੋਈ ਨੀ, ਇੱਕ ਬੰਦਾ ਇਹ ਪਿੱਛੇ ਰਹਿ ਗਿਆ ਸੀ ਚਾਹ ਤੋਂ। ਤੇ ਬਾਕੀ ਇਹ ਸਾਰੇ ਭਰਾਵਾਂ ਨੇ ਚਾਹ ਪੀ ਲਈ ਆ, ਹੁਣ ਇੱਧਰ ਗੱਪਾਂ ਛੱਪਾਂ।
ਬਾਕੀ ਆਪਣੇ ਸਾਰੇ ਭਰਾਵਾਂ ਨੇ ਪੀ ਲਈ
ਹਾਂਜੀ ਗਾਇਸ, ਆਹ ਘਰ ਆ ਆਪਣਾ ਵਿਆਹ ਵਾਲਾ। ਦੇਖੋ, ਰੌਣਕਾਂ ਲੱਗੀਆਂ ਪੂਰੀਆਂ, ਅੰਦਰ ਬੁੜੀਆਂ ਲੱਗੀਆਂ ਆ ਗਾਉਣ। ਗਾਉਣ ਡੀਆਂ ਆ ਬੁੜੀਆਂ ਅੰਦਰ, ਜਿੱਦਾਂ ਨਾਨਕੀ ਛੱਕ ਆਉਂਦਾ ਹੁੰਦਾ, ਗਾਉਂਦੇ ਨਹੀਂ ਹੁੰਦੇ ਪਹਿਲਾਂ, ਉੱਦਾਂ ਬੁੜੀਆਂ ਅੰਦਰ ਗਾਉਂਦੀਆਂ। ਕੱਲ੍ਹ ਆਪਾਂ ਨੂੰ ਇੱਥੇ ਇਨਵਾਈਟ ਕਰਨਾ ਇਹਨਾਂ ਨੇ ਵਿਆਹ ਤੇ। ਦੇਖੋ ਕਿੰਨਾ ਸੋਹਣੀ ਸਜਾਵਟ ਹੋਈ ਹੋਆ, ਡੈਕੋਰੇਸ਼ਨ ਡੈਕੋਰੇਸ਼ਨ ਪੂਰੀ ਘੈਂਟ ਕੀਤੀ ਆ। ਚੈੱਕ ਕਰੋ, ਕੱਲ੍ਹ ਡੀਜੇ ਲੱਗਣੇ ਸ਼ਾਮ ਨੂੰ। ਹਾਂਜੀ ਗਾਇਸ, ਆਪਾਂ ਹੁਣ ਚੱਲੇ ਹੈਗੇ ਆ ਵਿਆਹ ਵਾਲੇ ਘਰ ਤੇ ਪਾਠ ਚੱਲਣ ਦਿਆ ਆ। ਬਾਕੀ ਸੰਗਤ ਉੱਥੇ ਹੋਣੀ ਆਪਣੀ ਸਾਰੀ।
ਬਲੌਗ ਸ਼ੁਰੂ ਕਰਤਾ।
ਲੈ ਬਈ ਮਿੱਤਰੋ, ਜਾ ਪਕੌੜੇ ਪਾ ਕੇ ਲੈ ਕੇ ਆ। ਰਾਜਵੀਰ ਉੱਠ
ਭਾਈ ਯਾਰ, ਤੈਨੂੰ ਪਤਾ ਮੇਰੀ ਲੱਤ ਦਾ ਅੱਗੇ ਫਟ।
ਜਾ, ਜਾ ਗਿਆ।
ਉਹਨੂੰ ਕਹਿੰਦੇ ਸ਼ਾਇਦ ਜਿਹਨੇ ਪੰਜ ਲੱਖ ਦਿੱਤਾ ਵਾ ਜਿਹੜਾ ਬੰਦਾ ਪੂਰਾ ਹੋਇਆ।
ਪਤਾ ਕਿੱਦਾਂ ਲੱਗੂ ਮੁਲਾਜ਼ਮ ਆਏ ਆ?
ਬਾਬਾ ਪੁਲਿਸ ਜੀ ਆਓ,
ਹਾਂ,
ਬਸ ਕਰ ਹੁਣ।
ਦਸ ਸੀ ਸਟਾਫ ਵਾਲੇ ਆ।
ਮਨੀ ਚੱਕ ਦੇ ਕੰਮ ਨੂੰ।
ਉੱਥੋਂ ਜਾਣਾ ਚਾਚੇ ਕੀ ਕਹਿੰਦੇ ਕਿ
ਲੋ ਜੀ, ਆਹ ਆਪਣੀ ਟੀਮ ਬੈਠੀ ਹੈ, ਲੰਗਰ ਖਾਣ ਦੀ ਆ।
ਉਹ ਦੋ ਕੀ ਇੱਕ ਘਰ ਆ, ਉਧਰੋਂ ਉੱਥੇ, ਉਧਰੋਂ ਇੱਥੇ।
ਹੈ ਦੱਬ ਕੇ ਖਾ। ਹਾਂਜੀ ਰਾਜਵੀਰ, ਕਿੱਥੇ ਆਏ ਆ? ਹੈਂ, ਕੱਪ ਕੱਪੜੇ ਲੈ ਕੇ ਜਾਣੇ ਆ ਨਾ ਹੁਣ ਆਪਾਂ।
ਉਹ ਉੱਪਰ ਨੂੰ ਆਏ ਸੀ ਕੱਪੜੇ ਲੈਣ। ਹੂੰ।
ਚੱਲ ਦੇਖਦੇ ਆ ਕਿਹਦੇ ਜਾਣਾ ਵੀ, ਦੇਖ ਲਾ ਹੁਣੇ ਹੀ ਡਿਸਾਈਡ ਕਰ ਲਾ
ਵੇਖਦੇ ਆ,
ਕਿੱਥੋਂ ਕਿੱਥੋਂ ਲੈਣੇ ਆ।
ਟਿਪ ਟੋਪ ਵਾਲਿਆਂ ਦੇ ਦੇਖ ਲੈਂਦੇ ਆ।
ਚੱਲ ਉੱਥੇ ਮੌਕੇ ਤੇ ਦੇਖਦੇ ਜਾ ਕੇ, ਹਨਾ।
ਹੂੰ।
ਬਾਕੀ ਤੁਸੀਂ ਗਾਇਸ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੋਗ ਵੇਖਣ ਲਈ।